ਝੂਠੇ ਪਰਚੇ ਅੱਜ ਕੀ ਇਲੈਕਸ਼ਨ ਤਾਂ ਕੀ, ਇਲੈਕਸ਼ਨ ਤੋਂ ਬਾਅਦ ਵੀ ਪਵਾ ਸਕਦੀ ਹੈ। ਸੋ ਅਸੀਂ ਤੁਹਾਡੇ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਜੇ ਮੇਰਾ ਕੋਈ ਮਾਲੀ ਨੁਕਸਾਨ ਜਾਂ ਮੇਰਾ ਕੋਈ ਕੁਝ ਵੀ ਮੇਰੇ ਤੇ ਕਰਾ ਸਕਦੀ ਹੈ, ਹਮਲਾ ਵੀ ਕਰਾ ਸਕਦੀ ਹੈ, ਮੈਨੂੰ ਮਾਰ ਵੀ ਸਕਦੀ ਹੈ ਔਰ ਮੇਰੇ ਬੰਦਿਆਂ ਤੇ ਵੀ ਕੋਈ ਝੂਠਾ ਪਰਚਾ ਕਰਾ ਸਕਦੀ ਹੈ, ਤਾਂ ਉਸ ਦੀ ਜ਼ਿੰਮੇਵਾਰ ਐਮਐਲਏ ਹੀ ਹੋਊਗੀ। ਇਹ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ।
ਕਿਸੇ ਤੇ ਵੀ ਕੋਈ ਗਲਤ ਪਰਚਾ ਦਰਜ ਕਰਾਇਆ ਹੋਵੇ ਔਰ ਕਿਸੇ ਨਾਲ ਵੀ ਕਦੇ ਕੋਈ ਧੱਕਾ ਕੀਤਾ ਹੋਵੇ, ਮੈਂ ਕਿਉਂ ਕਰੂੰਗੀ? ਮੈਨੂੰ ਸਾਰਿਆਂ ਨੇ ਚੁਣ ਕੇ ਐਮਐਲਏ ਬਣਾਇਆ ਹੈ ਔਰ ਲੋਕਾਂ ਦੀ ਸੇਵਾ ਕਰਨ ਵਾਸਤੇ, ਔਰ ਮੈਂ ਐਦਾਂ ਦਾ ਕੋਈ ਕੰਮ ਨਹੀਂ ਕੀਤਾ ਜਿਹੜੇ ਕਿ ਉਹਨਾਂ ਨੇ ਲਗਾਏ ਹੈ। ਸਰਾਸਰ ਉਹ ਗਲਤ ਹੈ।
ਕਿ ਥੋਪੀਏ ਪਿੰਡ ਦੇ ਵਿੱਚ ਮੈਂ ਕਿਸ ਤਰੀਕੇ ਨਾਲ ਸੇਠੀ ਨੂੰ ਹਰਾਉਣਾ ਆ, ਉਹ ਆਪਣੀ ਹਰ ਕੋਸ਼ਿਸ਼ ਕਰ ਰਹੀ ਹੈ। ਸੀ ਪਿਛਲੇ ਐਮਐਲਏ ਦੀਆਂ, ਉਸ ਦੇ ਵਿੱਚ ਉਹਦਾ ਬਹੁਤ ਹੀ ਡਟ ਕੇ ਸਾਥ ਦਿੱਤਾ ਔਰ ਉਸ ਦੇ ਇਲੈਕਸ਼ਨ ਦੇ ਵਿੱਚ ਕੋਈ ਕਮੀ ਨਹੀਂ ਛੱਡੀ। ਅਸੀਂ ਉਹਦੇ ਕਰਕੇ ਦੁਸ਼ਮਣੀਆਂ ਵੀ ਪਾ ਲਈਆਂ। ਸੋ ਮੈਂ ਦੱਸ ਦੇਣਾ ਚਾਹੁੰਦਾ ਸਾਹਿਬ ਐਮਐਲਏ ਸਾਹਿਬ ਨੂੰ ਵੀ ਜਦੋਂ ਤੁਹਾਡੇ ਨਾਲ ਖੜੇ ਸੀਗੇ, ਉਦੋਂ ਵੀ ਅਸੀਂ ਡਟ ਕੇ ਖੜੇ ਸੀਗੇ, ਉਦੋਂ ਵੀ ਅਸੀਂ ਦਬੇ ਨਹੀਂ ਸੀਗੇ ਕਿ ਨਾ ਅਸੀਂ ਅੱਜ ਦਬਦੇ ਹਾਂ, ਨਾ ਕੱਲ੍ਹ ਨੂੰ ਦਬਾਂਗੇ। ਇਹ ਜਿਹੜਾ ਇਲੈਕਸ਼ਨ ਹੈਗਾ ਆ, ਅਸੀਂ ਡਟ ਕੇ ਲੜ ਰਹੇ ਹਾਂ, ਆਪਣੇ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਲੜਾਂਗੇ। 15 ਤਰੀਕ ਨੂੰ ਇਹ ਬਹੁਤ ਹੀ ਫੇਅਰ ਇਹਦੀ ਗਿਣਤੀ ਹੋਣੀ ਚਾਹੀਦੀ ਹੈ, ਬੜਾ ਹੀ ਪੀਸਫੁਲੀ ਇਲੈਕਸ਼ਨ ਹੋਣਾ ਚਾਹੀਦਾ, ਕਿਉਂਕਿ ਤੁਹਾਡੇ ਹੱਥ 'ਚ ਹੀ ਹੈ ਔਰ ਇਹਦੇ ਵਿੱਚ ਕੋਈ ਲੜਾਈ ਝਗੜਾ ਨਾ ਹੋਵੇ, ਕਿਉਂਕਿ ਸਾਡਾ ਹੀ ਨਗਰ ਹੈ, ਸਾਡਾ ਹੀ ਲੋਕ ਹੈ, ਕਿ ਸਾਡੇ ਨਾਲ ਕੋਈ ਧੱਕਾ ਨਾ ਹੋਵੇ, ਕਿਉਂਕਿ
ਅਸੀਂ ਥੋਪੀਏ ਨੂੰ ਹੀ ਚੁਣਿਆ, ਸਾਰੇ ਪਿੰਡਾਂ ਦੇ ਵਿੱਚ ਹੀ ਹੈ ਇਦਾਂ ਦਾ। ਸਪੈਸ਼ਲ ਡਿਊਟੀ ਉਸ ਦਿਨ ਵੀ ਅਸੀਂ ਲਗਾਈ ਹੈ ਜਿਸ ਦਿਨ ਸਾਡੇ ਇਲੈਕਸ਼ਨ ਹੈ, ਕਿ ਉਸ ਦਿਨ ਵੀ ਤੁਸੀਂ ਸਾਰੀ ਜਗ੍ਹਾ ਜਾ ਕੇ ਸਾਰੇ ਲੋਕਾਂ ਨੂੰ ਆਮ ਸ਼ਾਂਤੀਪੂਰਵਕ ਜਿਹੜੇ ਕਿ ਇਲੈਕਸ਼ਨ ਹੋਣ।
ਮਿਲਦੇ ਆ ਜੋ ਸਾਨੂੰ ਉਹ ਮੈਸੇਜ ਪਹੁੰਚਾ ਰਹੀ ਹੈ ਕਿ ਮੈਂ ਥੋਪੀਏ ਦੇ ਵਿੱਚ 25, 30, 50 ਵੋਟਾਂ ਦਾ ਉੱਪਰ ਥੱਲੇ ਕਰਨਾ। ਬੰਦਾ ਅੱਜ ਥੋਪੀਏ ਤੇ ਹੀ ਅੱਖ ਟਿਕਾਈ ਬੈਠਾ ਕਿ ਥੋਪੀਏ ਦੇ ਵਿੱਚ ਲੜਾਈ ਹੋਊਗੀ, ਝਗੜਾ ਹੋਊਗਾ, ਉੱਪਰ ਥੱਲੇ ਹੋਊਗਾ। ਅੱਜ ਤੱਕ ਹੁੰਦੇ ਰਹੇ ਆ ਜੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲਾ ਹੀ ਇਲੈਕਸ਼ਨ ਇੱਕ ਸਹੀ ਨਿਕਲਿਆ, ਉਸ ਤੋਂ ਪਹਿਲਾਂ ਇੱਥੇ ਪਿੰਡ ਦਾ ਰਿਕਾਰਡ ਤੁਸੀਂ ਪਤਾ ਕਰ ਲਿਓ, ਸਾਰਾ ਕੁਝ ਇੱਥੇ ਚੱਲਦਾ ਰਿਹਾ। ਸੋ ਤੁਹਾਨੂੰ ਬੇਨਤੀ ਹੈ ਕਿ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਪੀਸੀ ਹੈ, ਇਹ ਜਿਹੜੀ ਤੁਸੀਂ ਵੱਡੇ ਤੋਂ ਵੱਡੇ ਮਸਲੇ ਜਿਹੜੇ ਹੈਗੇ ਆ, ਤੁਸੀਂ ਸਭ ਤੋਂ ਵੱਡੀ ਤਾਕਤ ਤੁਹਾਡੀ ਹੈ। ਸੋ ਸਾਨੂੰ ਆਸ ਹੈ, ਵਿਸ਼ਵਾਸ ਹੈ ਕਿ ਇਹ ਸਾਡਾ ਜਿਹੜਾ ਇਲੈਕਸ਼ਨ ਹੈ, ਮੈਂ ਤਾਂ ਤੁਹਾਨੂੰ ਵੀ ਕਹਿੰਦਾ ਵੀ ਤੁਸੀਂ ਵੀ ਸਾਰੇ ਉਸ ਦਿਨ ਇੱਥੇ ਪਹੁੰਚਿਓ ਜਦੋਂ ਰਿਜ਼ਲਟ ਆਵੇ, ਕਿਉਂਕਿ ਤੁਸੀਂ ਸਾਰਾ ਕੁਝ ਸਾਡਾ ਇਲਾਕੇ 'ਚ ਦਿਖਾਉਣ ਵੀ। ਸੋ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਸਾਰੇ ਭਰਾਵਾਂ ਨੂੰ ਔਰ ਸਾਰੇ ਅਫਸਰ ਸਾਹਿਬਾਨਾਂ ਨੂੰ ਕਿ ਸਾਡਾ ਜਿਹੜਾ ਇਲੈਕਸ਼ਨ ਹੈ, ਇਹਨੂੰ ਬਹੁਤ ਹੀ ਵਧੀਆ ਢੰਗ ਨਾਲ ਕਰਾਇਆ ਜਾਵੇ।
ਇੰਨੀਆਂ ਕੁ ਸਾਡੀਆਂ ਬੇਨਤੀਆਂ ਨੇ। ਸੋ ਅਸੀਂ ਇਹ ਸਾਰੇ ਹੀ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ, ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਕਿ ਜਿਹੜੇ ਵੀ ਅਫਸਰ ਸਾਹਿਬਾਨਾਂ ਦੀ ਡਿਊਟੀ ਅੰਦਰ ਪੋਲਿੰਗ ਬੂਥਾਂ 'ਚ ਲੱਗੇ, ਉਹ ਬੜੇ ਹੀ ਅੱਛੇ ਔਰ ਵਧੀਆ ਸਾਫ਼ ਸੁਥਰੇ ਅਫਸਰ ਲੱਗਣ, ਜੋ ਕਿ ਇੱਕ ਵਧੀਆ ਤਰੀਕੇ ਨਾਲ ਇਹ ਚੋਣ ਕਰਾਉਣ, ਜਿਹਦਾ ਕਿ ਸਬੂਤ ਇੱਕ ਮੈਸੇਜ ਸਾਰੇ ਇਲਾਕੇ ਜਾਵੇ। ਕਿਉਂਕਿ ਉਹਨਾਂ ਬਾਰੇ ਕੋਈ ਮਾੜਾ ਸ਼ਬਦ ਬੋਲਿਆ ਨਹੀਂ ਐਮਐਲਏ ਸਾਹਿਬ ਬਾਰੇ, ਪਰ ਇਹ ਹੁਣ ਰੱਬ ਜਾਣਦਾ ਕਿ ਉਹਨਾਂ ਨੂੰ ਕਿਸ ਗੱਲ ਦਾ ਸਾਡੇ ਤੋਂ ਕੀ ਸਾਡੇ ਤੋਂ ਕੁਤਾਹੀ ਹੋ ਗਈ, ਕੀ ਸਾਡੇ ਤੋਂ ਕਮੀ ਰਹਿ ਗਈ, ਕਿਉਂ ਸਾਡੇ ਨਾਲ ਉਹ ਐਦਾਂ ਕਰ ਰਹੇ ਆ, ਇਸ ਗੱਲ ਦਾ ਸਾਨੂੰ ਵੀ ਹਲੇ ਤੱਕ ਪਤਾ ਨਹੀਂ ਜੀ ਲੱਗ ਰਿਹਾ। ਤੇ ਬੇਨਤੀ ਕਰਨੀ ਚਾਹੁੰਦੇ ਹਾਂ ਐਮਐਲਏ ਸਾਹਿਬ ਨੂੰ ਵੀ ਕਿ ਸਾਡੇ ਪਿੰਡ ਦੇ ਵਿੱਚ ਦਖਲਅੰਦਾਜ਼ੀ ਨਾ ਕਰੋ। ਇਹ ਜਰਾ ਸਾਰਾ ਗਰੁੱਪ ਸਾਡਾ ਖੜਾ ਹੈ, ਜਿਹੜੇ ਦੂਜੇ ਪਾਸੇ, ਮੈਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਦਾ, ਉਹ ਵੀ ਕੋਈ ਬਾਹਰਲੇ ਨਹੀਂ, ਸਾਡੇ ਪਿੰਡ ਦੇ ਹੀ ਹੈ, ਕਿ ਸਾਡਾ ਆਪਸੀ ਭਾਈਚਾਰਾ ਬਣਿਆ ਰਹੇ ਤੇ ਕਿਸੇ ਤਰ੍ਹਾਂ ਦੀ ਮੇਰੇ ਵੱਲੋਂ ਜਾਂ ਸਾਡੇ ਗਰੁੱਪ ਵੱਲੋਂ ਕੋਈ ਐਦਾਂ ਦੀ ਕੋਸ਼ਿਸ਼ ਨਹੀਂ ਹੋਏਗੀ, ਕੋਈ ਕਮੈਂਟ ਨਹੀਂ ਹੋਏਗਾ, ਕੋਈ ਝਗੜੇ ਵਾਲੀ ਗੱਲ ਨਹੀਂ ਹੋਏਗੀ। ਅਸੀਂ ਬਿਲਕੁਲ ਸ਼ਾਂਤੀ ਦਾ ਆਪਣੇ ਵੱਲੋਂ ਸਬੂਤ ਦੇਵਾਂਗੇ ਕਿ ਅਸੀਂ ਇਹ ਇਲੈਕਸ਼ਨ ਦੇ ਵਿੱਚ ਬਿਲਕੁਲ ਪੀਸਫੁਲੀ ਨਿਕਲੀਏ ਆ। ਤੇ ਡੀਜੀਪੀ ਸਾਹਿਬ ਨੂੰ ਵੀ, ਐਸਐਸਪੀ ਸਾਹਿਬ ਨੂੰ ਵੀ, ਡੀਸੀ ਸਾਹਿਬ ਨੂੰ ਵੀ, ਐਸਡੀਐਮ ਸਾਹਿਬ ਨੂੰ ਵੀ, ਚੋਣ ਕਮਿਸ਼ਨ ਨੂੰ ਵੀ, ਗਵਰਨਰ ਸਾਹਿਬ ਨੂੰ ਵੀ, ਅਸੀਂ ਇਹ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਇਲੈਕਸ਼ਨ ਹੈ ਬਹੁਤ ਪੀਸਫੁਲੀ ਹੋਵੇ। ਔਰ ਇੱਕ ਬੇਨਤੀ ਜਿਹੜੀ ਅਹਿਮ ਹੈਗੀ ਸਭ ਤੋਂ, ਕਿ ਜਿਸ ਤਰ੍ਹਾਂ ਝੂਠੇ ਪਰਚੇ ਸਾਡੇ ਤੇ ਪਹਿਲਾਂ ਕਰਾਏ ਗਏ ਆ, ਮੈਂ ਚਾਹੁੰਦਾ ਵੀ ਇਹ ਸਾਡੇ ਤੇ ਇਨਸਾਫ ਦਵਾਇਆ ਜਾਵੇ। ਡੀਜੀਪੀ ਸਾਹਿਬ, ਸੀਐਮ ਸਾਹਿਬ, ਅਸੀਂ ਮਦਦ ਆਹ ਇਲੈਕਸ਼ਨ ਦੇ ਵਿੱਚ ਤੁਹਾਡੀ ਪਾਰਟੀ ਦੀ ਕੀਤੀ ਸੀ ਔਰ ਸਾਨੂੰ ਤੁਹਾਡੇ ਤੇ ਆਸ ਵੀ ਹੈ ਔਰ ਵਿਸ਼ਵਾਸ ਵੀ ਹੈ।
ਥੋਪੀਆ ਦੀ ਗੱਲ ਨਹੀਂ ਕਰਦੀ, ਹੋਰ ਪਿੰਡ ਵੀ ਜਿਹੜਾ ਮੇਰਾ ਆਪਣਾ ਹਲਕਾ, ਮੇਰੀ ਜ਼ਿੰਮੇਵਾਰੀ ਬਣਦੀ ਹੈ ਐਜ ਏ ਐਮਐਲਏ ਹੁੰਦੇ ਹੋਏ ਕਿ ਕਿਤੇ ਵੀ ਕੋਈ ਇੱਦਾਂ ਦੀ ਘਟਨਾ ਨਾ ਵਾਪਰੇ, ਜਿੱਥੇ ਕਿ ਸਾਰੇ ਪੁਲਿਸ ਡਿਪਾਰਟਮੈਂਟ ਨੂੰ ਵੀ, ਸਾਰੇ ਡਿਪਾਰਟਮੈਂਟ ਨੂੰ ਇਹ ਆਖਿਆ ਗਿਆ ਕਿ ਸਾਰੀ ਜਗ੍ਹਾ ਰਾਉਂਡ ਲਗਾਇਆ ਕਰੋ, ਇੱਕ ਥੋਪੀਆ ਨਹੀਂ, ਹਰੇਕ ਪਿੰਡਾਂ 'ਚ, ਉੱਧਰਲੇ ਸੜੋਆ ਬਲਾਕ ਦੇ ਪਿੰਡਾਂ 'ਚ ਵੀ ਜਿੱਥੇ ਜਿੱਥੇ ਇਲੈਕਸ਼ਨ ਹੈ ਉੱਥੇ ਹਰੇਕ ਜਗ੍ਹਾ ਭੇਜੀਦਾ ਔਰ ਵੀ ਜਾ ਕੇ ਚੈੱਕ ਕਰਿਆ ਕਰੋ, ਜਿਹੜੇ ਕਿ ਕਿਸੇ ਜਿਹੜੇ ਭੈਣ ਭਰਾ ਨੂੰ ਕੋਈ ਵੀ ਪ੍ਰੋਬਲਮ ਨਾ ਆਵੇ। ਐਦਾਂ ਦੀ ਕੋਈ ਗੱਲ ਨਹੀਂ ਹੈ ਕਿ ਜਿਹੜਾ ਬਲਾਚੌਰ ਹਲਕੇ 'ਚ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਹੋਈਆਂ, ਉਹ 'ਚ 88 ਜਿਹੜੀਆਂ ਪੰਚਾਇਤਾਂ ਸਰਬਸੰਮਤੀ ਦੇ ਨਾਲ ਜਿਹੜੀਆਂ ਚੁਣੀਆਂ ਗਈਆਂ, ਉਹਦੇ ਵਿੱਚੋਂ 83 ਜਿਹੜੀਆਂ ਉਹ ਤਾਂ ਚੁਣ ਹੋ ਗਈਆਂ ਹੋਈਆਂ, ਜਿਹੜੀਆਂ ਬਾਕੀ ਹੈ ਉਹਨਾਂ ਦੇ ਵਿੱਚ ਸਰਪੰਚੀ ਦਾ ਜਿਹੜਾ ਇਲੈਕਸ਼ਨ ਹੈ ਉਹ ਰਹਿੰਦਾ ਹੈ, ਪੰਚੀਆਂ ਦੇ ਇਲੈਕਸ਼ਨ ਜਿਹੜੇ ਹੋ ਗਏ ਹੋਏ ਆ ਸਾਰਿਆਂ ਦੇ। ਔਰ ਜਿਹੜੀ ਥੋਪੀ ਵਾਲੀ ਗੱਲ ਤੁਸੀਂ ਆਖਦੇ ਆ, ਇਹਦੇ 'ਚ ਮੇਰਾ ਕੋਈ ਰੋਲ ਨਹੀਂ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਜਿਹੜੀ ਮੇਰੇ ਤੇ ਉਹਨੇ ਇੱਦਾਂ ਦੇ ਦੋਸ਼ ਲਾਏ ਹੈ, ਉਹ ਸਰਾਸਰ ਗਲਤ ਹੈ। ਤੁਸੀਂ ਸਾਰੇ ਮੇਰੇ ਪੱਤਰਕਾਰ ਵੀਰ ਜਾਣਦੇ ਆ, ਸਾਰਾ ਇਲਾਕਾ ਮੈਨੂੰ ਜਾਣਦਾ ਹੈ ਕਿ 2.5 ਸਾਲ ਬੀਤ ਗਏ ਸਾਡੀ ਸਰਕਾਰ ਦੇ, ਮੈਂ ਕਿਸੇ ਤੇ ਵੀ ਕੋਈ ਗਲਤ ਪਰਚਾ ਦਰਜ ਕਰਾਇਆ ਹੋਵੇ ਔਰ ਕਿਸੇ ਨਾਲ ਵੀ ਕਦੇ ਕੋਈ ਧੱਕਾ ਕੀਤਾ ਹੋਵੇ, ਮੈਂ ਕਿਉਂ ਕਰੂੰਗੀ? ਮੈਨੂੰ ਸਾਰਿਆਂ ਨੇ ਚੁਣ ਕੇ ਐਮਐਲਏ ਬਣਾਇਆ ਹੈ ਔਰ ਲੋਕਾਂ ਦੀ ਸੇਵਾ ਕਰਨ ਵਾਸਤੇ, ਔਰ ਮੈਂ ਐਦਾਂ ਦਾ ਕੋਈ ਕੰਮ ਨਹੀਂ ਕੀਤਾ ਜਿਹੜੇ ਕਿ ਉਹਨਾਂ ਨੇ ਲਗਾਏ ਹੈ, ਸਰਾਸਰ ਉਹ ਗਲਤ ਹੈ।